ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਤੇ ਨਸ਼ਾ ਜਿਹੜਾ ਪੰਜਾਬ ਦੇ ਘਰ ਘਰ ਦੇ ਵਿੱਚ ਵੜ ਚੁੱਕਿਆ ਹੈ। ਅੱਜ ਅਸੀਂ ਪਿੰਡ ਪਹੁੰਚੇ ਹਾਂ ਸ਼ਕੂਰ, ਜਿੱਥੇ ਕਿ ਨੌਜਵਾਨਾਂ ਵੱਲੋਂ ਉਦਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਨਸ਼ਿਆਂ ਨੂੰ ਰੋਕਣ ਦੇ ਲਈ ਜਿਹੜਾ ਵਿਸ਼ੇਸ਼ ਇੱਕ ਕੈਂਪ ਲਗਾਇਆ ਜਾ ਰਿਹਾ ਹੈ। ਮੈਂ ਇੱਥੇ ਵੀ ਦੱਸਣਾ ਚਾਹੁੰਦਾ, ਜ਼ਿਕਰਯੋਗ ਹੈ ਕਿ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ, ਉਹ ਜਿਹੜੇ ਇਹ ਪਿੰਡ ਨਿਵਾਸੀ ਆਪ ਕਰ ਰਹੇ ਹਨ, ਜਿਹੜਾ ਕੰਮ ਸਰਕਾਰਾਂ ਦਾ ਹਨ। ਇੱਥੇ ਜਿਹੜੇ ਪਿੰਡ ਨਿਵਾਸੀ ਹਨ, ਉਹ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ ਕਿ ਜਿਹੜਾ ਇਹ ਨਸ਼ਾ ਛੁਡਾਊ ਕੇਂਦਰ, ਜਿਹੜਾ ਨਸ਼ਾ ਛੁਡਾਊ ਕੈਂਪ ਹੈ, ਕਦੋਂ ਤੋਂ ਲੈ ਕੇ ਕਦੋਂ ਤੱਕ ਚੱਲਦਾ ਹੈ, ਕਿਹੜੀਆਂ-ਕਿਹੜੀਆਂ ਜਿਹੜੀਆਂ ਖੇਡਾਂ ਕਰਾਈਆਂ ਜਾਂਦੀਆਂ ਹਨ, ਕਿਹੜੇ-ਕਿਹੜੇ ਜਿਹੜੇ ਕੋਚ ਹੈ ਉਹ ਕਿਸ ਤਰ੍ਹਾਂ ਸੇਵਾਵਾਂ ਦਿੰਦੇ ਹਨ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਾਉਂਦੇ। ਪਿੰਡ ਸ਼ਕੂਰ ਅਸੀਂ ਪਹੁੰਚੇ ਹਾਂ। ਦੇਖੋ ਕਿਸ ਤਰ੍ਹਾਂ ਜਿਹੜੇ ਨੌਜਵਾਨ ਹੈ ਉਹ ਪ੍ਰੋਪਰ ਜਿਹੜੀ ਹੈ ਆਪਣੀ ਖੇਡ ਦੀ ਤਿਆਰੀ ਕਰ ਰਹੇ ਹਨ। ਨਸ਼ਿਆਂ ਤੋਂ ਜਿਹੜਾ ਬਚਣ ਲਈ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਨਗਰ ਨਿਵਾਸੀਆਂ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈ। ਮੈਂ ਹਰ ਪਿੰਡ ਨੂੰ ਅਪੀਲ ਕਰੂੰਗਾ ਕਿ ਉਹ ਆਪਣੇ ਪੱਧਰ ਤੇ ਵੀ ਨਸ਼ਿਆਂ ਨੂੰ ਰੋਕਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਆ ਉਪਰਾਲੇ ਕਰਨ। ਜ਼ਿਕਰਯੋਗ ਹੈ ਕਿ ਜਿਹੜਾ ਪੰਚਾਇਤ ਹੈ ਤੇ ਸਾਰੇ ਨਗਰ ਨਿਵਾਸੀ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਗਰਾਊਂਡ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ। ਇਹੋ ਜਿਹੇ ਗਰਾਊਂਡ ਜਿਹੜੇ ਆ ਪਿੰਡ-ਪਿੰਡ ਤਿਆਰ ਹੋਣੇ ਚਾਹੀਦੇ ਹਨ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਜਿਹੜਾ ਬਚਾਇਆ ਜਾ ਸਕੇ। ਇਹ ਜਿਹੜੇ ਉਪਰਾਲੇ ਆ, ਇਹ ਸਰਕਾਰਾਂ ਨੂੰ ਜਿਹੜੇ ਉਪਰਾਲੇ ਕਰਨੇ ਚਾਹੀਦੇ ਹਨ, ਜੋ ਕਿ ਨੌਜਵਾਨ ਆਪਣੇ ਪੱਧਰ ਤੇ ਜਿਹੜੇ ਉਪਰਾਲੇ ਕਰ ਰਹੇ ਹਨ। ਜੇ ਸਰਕਾਰਾਂ ਇੰਨੀਆਂ ਕੁ ਸਤਰਕ ਹੋ ਜਾਣ ਤਾਂ ਜਿਹੜਾ ਨਸ਼ਾ ਹੈ ਉਹ ਪੰਜਾਬ ਤੋਂ ਮੁਕੰਮਲ ਤੌਰ ਤੇ ਜਿਹੜਾ ਬੰਦ ਹੋ ਸਕਦਾ ਹੈ। ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਾਂਗੇ ਕਿ ਉਹ ਇਹੋ ਜਿਹੇ ਜਿਹੜੇ ਉਦਮੀ ਨੌਜਵਾਨ ਹਨ, ਉਹਨਾਂ ਨੂੰ ਜਿਹੜੀ ਹੈ ਜ਼ਰੂਰ ਸਰਕਾਰੀ ਤੌਰ ਤੇ ਸਹਾਇਤਾ ਵੀ ਦੇਣ ਤਾਂ ਕਿ ਨਸ਼ਿਆਂ ਨੂੰ ਜਿਹੜਾ ਖਤਮ ਕੀਤਾ ਜਾ ਸਕੇ। ਸਾਡੇ ਨਾਲ ਇੱਥੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਹੈ। ਕੀ ਕਹਿਣਾ ਵੀਰੇ, ਕੀ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਸਾਰੇ ਵੱਧ ਚੜ੍ਹ ਕੇ ਕੈਂਪ ਦਾ ਹਿੱਸਾ ਬਣੋ ਤੇ ਬਾਈ ਦਾ ਸਹਿਯੋਗ ਕਰੋ। ਸਾਰੇ ਪਿੰਡ ਵਾਸੀਆਂ ਦਾ ਵੀ ਧੰਨਵਾਦ ਤੇ ਬਾਈ ਦਾ ਵੀ ਧੰਨਵਾਦ, ਜਿਹੜੇ 2022 ਤੋਂ ਲਗਾਤਾਰ ਜੁੜੇ ਆ ਸਾਡੇ ਨਾਲ ਤੇ ਵਧੀਆ ਮੁੰਡੇ ਤਿਆਰ ਕਰ ਰਹੇ ਆ। ਸਾਡੇ ਪਿੰਡ ਦਾ ਲੱਭਾ ਮੁੰਡਾ ਪਿਛਲੇ ਸਾਲ ਆਹ ਕੈਂਪ 'ਚ ਵੀ ਮਿਹਨਤ ਲਾ ਕੇ ਤਿਆਰ ਹੋਇਆ, ਇਸ ਵਾਰ ਬਹੁਤ ਵਧੀਆ ਟੂਰਨਾਮੈਂਟ ਖੇਡਿਆ, ਨਵਾਂ ਮੁੰਡਾ ਸੀਗਾ ਜੀ।
ਜ਼ਿਕਰਯੋਗ ਹੈ ਕਿ ਅਸੀਂ ਜਿਹੜੇ ਦੂਜੇ ਪਿੰਡ ਹਨ ਫਿਰੋਜ਼ਪੁਰ ਦੇ, ਉਹਨਾਂ ਨੂੰ ਵੀ ਅਪੀਲ ਕਰਾਂਗੇ ਇਸ ਪਿੰਡ ਤੋਂ ਸਿੱਖਿਆ ਲੈ ਕੇ ਆਪਣੇ ਪੱਧਰ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ, ਕਿਉਂਕਿ ਜਿਹੜੀਆਂ ਸਰਕਾਰਾਂ ਹਨ ਉਹ ਤਾਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਹਨ। ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਹਰ ਪਿੰਡ ਨੂੰ ਕਰਨਾ ਪਊਗਾ ਜੇ ਨਸ਼ਿਆਂ ਨੂੰ ਠੱਲ੍ਹ ਪਾਉਣੀ ਹੈ। ਸਾਡੇ ਨਾਲ ਇੱਥੋਂ ਦੇ ਕਬੱਡੀ ਖਿਡਾਰੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਹੈ। ਕੀ ਕਹਿਣਾ, ਕੀ ਕਹਿਣਾ ਵੀਰੇ ਤੁਹਾਡਾ?
ਸਤਿ ਸ੍ਰੀ ਅਕਾਲ ਜੀ।
ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਾਈ ਨੇ ਸਾਡੇ ਪਿੰਡ 2022, 1 ਮਈ 2022 ਤੋਂ ਕੈਂਪ ਸਟਾਰਟ ਕੀਤਾ ਸੀਗਾ, ਉਦੋਂ ਦਾ ਹੀ ਬਾਈ ਨਾਲ ਜੁੜੇ ਹੋਏ ਆ। ਤੇ ਚਲੋ ਹੌਲੀ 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 ਗੇਮ ਦੇ ਵਿੱਚ ਇੰਪਰੂਵਮੈਂਟ ਆਉਂਦੀ ਹੈ। ਜਿਵੇਂ ਹੁਣ ਅਸੀਂ ਥੋੜ੍ਹਾ ਵਧੀਆ ਖੇਡਣ ਲੱਗ ਪਏ ਹਾਂ, ਸਾਰਾ ਕੁਛ ਬਾਈ ਦੀ ਵਜ੍ਹਾ ਨਾਲ ਹੀ ਆ। ਜਿਹੜੇ ਇੱਥੇ ਹੋਰ ਗਰੀਬ ਘਰਾਂ ਦੇ ਮੁੰਡੇ ਆਉਂਦੇ ਆ, ਬਾਈ ਹੁਣ ਇਹਨਾਂ ਨੂੰ ਪੱਲਿਓਂ ਖੁਰਾਕ ਵੀ ਦਿੰਦੇ ਰਹੇ ਹਨਾ, ਰੋਜ਼ 30 ਕਿਲੋਮੀਟਰ ਦਾ ਅਪ ਡਾਊਨ ਕਰਦੇ ਆ ਡੇਲੀ। ਤੇ ਸਾਰਾ ਕੁਛ ਬਾਈ ਕਰਕੇ ਹੀ ਆ, ਸਾਰਾ ਸਿਹਰਾ ਬਾਈ ਨੂੰ ਹੀ ਜਾਂਦਾ ਹੈ। ਤੇ ਹੁਣ ਵੀ ਇੱਥੇ ਕੈਂਪ ਦੇ ਵਿੱਚ ਹੁਣ ਕਾਫੀ ਮੁੰਡੇ ਜੁੜ ਰਹੇ ਆ ਇਸ ਸਾਲ, ਤੇ ਸਾਰਾ ਕੁਛ ਬਾਈ ਕਰਕੇ ਹੀ ਹੈ ਜੀ।
ਕਿੰਨੇ ਕੁ ਜਿਹੜੇ ਮੈਚ ਖੇਡ ਚੁੱਕੇ ਹੋ, ਪੇਂਡੂ ਮੈਚ?
ਪੇਂਡੂ ਹੁਣ ਇਹ ਸੀਜ਼ਨ ਡੇਲੀ ਮੈਚ ਖੇਡਦੇ ਰਹੇ ਆ ਜੀ, ਦੋ ਵਾਰੀ ਬੈਸਟ ਵੀ ਬਣਿਆ ਜੀ, ਤੇ ਬਾਕੀ ਹਾਂ ਕਾਫੀ ਵਾਰੀ ਜਿੱਤ ਵੀ ਪ੍ਰਾਪਤ ਕੀਤੀ ਹੈ ਜੀ। ਤੇ ਹੌਲੀ ਹੌਲੀ ਬਸ ਅੱਗੇ ਐਂ ਹੀ ਚੱਲੀ ਜਾਂਦਾ ਜੀ ਕੰਮ।
ਕੀ ਕਹਿਣਾ ਚਾਹੋਗੇ ਆਪਣੇ ਕੋਚ ਨੂੰ ਤੁਸੀਂ?
ਬਸ ਕੁਛ ਨਹੀਂ ਕਹਿਣਾ ਚਾਹੁੰਦੇ ਜੀ, ਬਾਈ ਦਾ ਬਹੁਤ ਬਹੁਤ ਧੰਨਵਾਦ ਆ ਜੀ, ਬਾਈ ਕਰਕੇ ਹੀ ਆ ਜੀ ਸਾਰਾ ਕੁਛ। ਤੇ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਪਲੇਅਰ ਹੋਰ ਵੀ ਪਲੇਅਰ ਹੈਗੇ ਆ ਇੰਟਰਨੈਸ਼ਨਲ ਜਿਵੇਂ ਏਰੀਏ ਦੇ ਵਿੱਚ, ਪਰ ਕਿਸੇ ਨੇ ਨਹੀਂ ਸੋਚਿਆ ਗਾ ਜੀ, ਬਾਈ ਆ ਵੀ ਜਿਹੜੇ ਵੱਡਾ ਉਪਰਾਲਾ ਕਰ ਰਹੇ ਆ ਜੀ।
ਜਿਹੜੇ ਕੰਮ ਐਮਐਲਏ ਸਾਹਿਬਾਨ ਤੇ ਐਮਪੀਆਂ ਸਾਹਿਬਾਨਾਂ ਨੂੰ ਕਰਨਾ ਚਾਹੀਦਾ ਹੈ, ਉਹ ਜਿਹੜੇ ਆ ਪਿੰਡ ਲੈਵਲ ਦੇ ਜਿਹੜੇ ਨੌਜਵਾਨ ਆ, ਉਹ ਉੱਠ ਕੇ ਕਰ ਰਹੇ ਹਨ। ਸਾਡੇ ਨਾਲ ਇੱਥੇ ਕੋਚ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਜਸਵਿੰਦਰ ਸਿੰਘ ਸਿੰਧੂ ਨਾਮ ਹੈ।
ਕਦੋਂ ਤੋਂ ਜਿਹੜੀ ਇੱਥੇ ਕੋਚਿੰਗ ਦੇ ਰਹੇ ਹੋ?
ਆਪਣੇ ਹੋ ਗਏ 2022 ਤੋਂ ਸਟਾਰਟ ਕੀਤਾ ਜੀ।
ਜਿਹੜੀ ਇਹ ਕੋਚਿੰਗ ਦੀ ਸੇਵਾ ਹੈ, ਇਹ ਕੋਈ ਫੀਸ ਹੈ ਕਿ ਫ੍ਰੀ?
ਨਹੀਂ, ਫ੍ਰੀ ਆ ਜੀ।
ਕਿੰਨੇ ਕੁ ਜਿਹੜੇ ਪਲੇਅਰ ਆ ਹੁਣ ਤੱਕ ਤੁਸੀਂ ਕੱਢ ਚੁੱਕੇ ਹੋ?
ਚਾਰ ਤੋਂ ਪੰਜ ਪਲੇਅਰ ਹੋ ਗਏ ਤਿਆਰ ਆਪਣੇ।
ਇੰਟਰਨੈਸ਼ਨਲ ਵੀ ਖੇਡੇ ਹੋ?
ਹਾਂ, ਮੈਂ ਜੀ?
ਨਹੀਂ, ਜਿਹੜੇ ਪਲੇਅਰ ਆ, ਤੁਸੀਂ ਤਾਂ ਇੰਟਰਨੈਸ਼ਨਲ ਖਿਡਾਰੀ ਹੈ ਹੀ ਹੋ।
ਨਹੀਂ, ਉਹ ਹਜੇ ਮੰਨ ਲਾ ਮੈਚ ਖੇਡ ਰਹੇ, ਕੱਪ ਕੁੱਪ ਖੇਡ ਰਹੇ ਆ ਜੀ।
ਲੋਕਲ
ਬੈਸਟ ਨਿਕਲੇ ਐਤਕੀ ਦੋ ਤਿੰਨ ਵਾਰੀ।
ਇਹ ਕਦੋਂ ਤੋਂ ਲੈ ਕੇ ਕਦੋਂ ਤੱਕ ਜਿਹੜਾ ਪਹਿਲਾਂ ਕਦੋਂ ਤੋਂ ਕੈਂਪ ਚੱਲ ਰਿਹਾ?
ਇਹ 2022 ਤੋਂ ਲੈ ਕੇ ਸਟਾਰਟ ਆ ਜੀ, ਤੇ ਜੀ ਮੰਨ ਲਾ ਹੁਣ 3 ਸਾਲ ਹੋ ਗਏ ਸਾਨੂੰ, ਚੌਥਾ ਸਾਲ ਆ ਜੀ।
ਚੌਥਾ ਸਾਲ ਹੈ ਜੀ।
ਨਸ਼ਿਆਂ ਤੋਂ ਜਿਹੜਾ ਛੁਟਕਾਰਾ ਦਵਾ ਰਹੇ ਨੌਜਵਾਨਾਂ ਨੂੰ।
ਹਾਂਜੀ, ਹਾਂਜੀ।
ਜ਼ਿਕਰਯੋਗ ਹੈ, ਇੱਥੇ ਅਸੀਂ ਕੋਚ ਸਾਹਿਬਾਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਜਿਹੜਾ ਆਪਣੇ ਪੱਧਰ ਤੇ ਨਸ਼ਿਆਂ ਨੂੰ ਠੱਲ ਪਾਉਣ ਲਈ ਕੰਮ ਕਰ ਰਹੇ ਹਨ। ਸਾਡੇ ਨਾਲ ਇੱਥੇ ਪਿੰਡ ਦੇ ਬਜ਼ੁਰਗ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਹੈ। ਕੀ ਕਹਿਣਾ ਉਹਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬਹੁਤ ਧੰਨਵਾਦੀ ਹਾਂ ਜੀ ਸਾਡੇ ਸਮੂਹ ਗ੍ਰਾਮ ਪੰਚਾਇਤ, ਨੌਜਵਾਨ ਪੰਚਾਇਤ ਬਣੀ ਜਿਹੜੀ, ਉਸ ਤੋਂ ਬਾਅਦ ਸਾਡਾ ਬੱਚਾ ਜਿਹੜਾ ਤੂਤਾਂ ਤੋਂ ਆਇਆ ਕਬੱਡੀ ਕੋਚ, ਉਹ ਆਪ ਵੀ ਉਹ ਇੰਟਰਨੈਸ਼ਨਲ ਤੇ ਖੇਡ ਕੇ ਆਇਆ ਤੇ ਉਹਨੂੰ ਚਾਅ ਹੈ ਦਿਲ ਦੇ ਵਿੱਚ ਕਿ ਪੰਜਾਬ ਦੇ ਨੌਜਵਾਨਾਂ ਨੂੰ ਮੈਂ ਬਚਾਵਾਂ, ਕਿਸੇ ਤਰੀਕੇ ਨਾਲ ਬਚਾਵਾਂ। ਉਹ ਕਬੱਡੀ ਦੀ ਟ੍ਰੇਨਿੰਗ ਬਹੁਤ ਚਿਰ ਤੋਂ ਦੇ ਰਹੇ ਆ। ਅੱਜ ਪਿੰਡ ਸ਼ਕੂਰ ਦੇ ਵਿੱਚ ਆਏ ਆ। ਉਹਨਾਂ ਨੂੰ ਦਰਦ ਹੈ ਕਿ ਸਾਡੇ ਨੌਜਵਾਨ ਜਿਹੜੇ ਗਲਤ ਪਾਸੇ ਨਾ ਜਾਣ, ਤੇ ਇੱਧਰ ਗੇਮਾਂ ਵਾਲੇ ਪਾਸੇ ਆਉਣ, ਕਬੱਡੀ ਖੇਡਣ, ਆਪਣਾ, ਆਪਣੇ ਮਾਂ ਪਿਓ ਦਾ, ਆਪਣੇ ਪਿੰਡ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਔਰ ਇਹ ਵੀ ਬੇਨਤੀ ਆ ਉਹਨਾਂ ਵੱਲੋਂ ਕਿ ਉਹ ਖੁਰਾਕ ਵੀ ਪੱਲਿਓਂ ਦਿੰਦੇ ਰਹੇ, ਫ੍ਰੀ ਕੋਚਿੰਗ ਦਿੰਦੇ ਆ। ਔਰ ਜੇ ਸਾਡੇ ਪਿੰਡ ਦਾ ਕੋਈ ਨੌਜਵਾਨ ਇੱਥੇ ਹਿੱਸਾ ਲੈਂਦਾ, ਕਬੱਡੀ ਖੇਡਦਾ, ਉਹਨਾਂ ਤੋਂ ਕੋਚਿੰਗ ਲੈਂਦਾ ਹੈ, ਤੇ ਅਸੀਂ ਵੀ ਉਹਦੀ ਮਦਦ ਕਰਾਂਗੇ ਵੱਧ ਤੋਂ ਵੱਧ ਉਹਦੀ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਭਾਈ ਤੇ ਆ ਕੇ ਇੱਥੇ ਕੋਚਿੰਗ ਲਓ ਕਬੱਡੀ ਦੀ ਤੇ ਆਪਣਾ, ਆਪਣੇ ਮਾਂ ਪਿਓ ਦਾ ਤੇ ਆਪਣੇ ਘਰ ਦਾ ਨਾਂ ਰੋਸ਼ਨ ਕਰੋ ਜੀ।
ਨਾਲ ਪਿੰਡ ਦੇ ਨੌਜਵਾਨ ਆਗੂ ਹੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ। ਕੀ ਕਹਿਣਾ ਉਹਨਾਂ ਦਾ? ਇਹ ਜਿਹੜਾ ਕੈਂਪ ਆ, ਉਹਦੇ ਬਾਰੇ ਥੋੜੀ ਵਿਸਤਾਰਪੂਰਵਕ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੈਂਪ ਹੈ, ਇਹ ਕਬੱਡੀ ਦਾ ਕੈਂਪ ਲਗਾਇਆ ਜਾ ਰਿਹਾ, ਜੋ ਕਿ ਅੱਜ ਕੱਲ੍ਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਨਸ਼ਿਆਂ ਦਾ ਦੌਰ ਚੱਲ ਰਿਹਾ। ਉਸ ਨੂੰ ਮੁੱਖ ਰੱਖਦੇ ਹੋਏ ਸਾਡੇ ਕੋਚ ਆ ਬਾਈ ਸਿੰਦੂ ਤੂਤ, ਇੰਟਰਨੈਸ਼ਨਲ ਖਿਡਾਰੀ ਨੇ। ਇਹਨਾਂ ਵੱਲੋਂ 2022 ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਸੀਗਾ, ਜੋ ਕਿ ਜਮਾਂ ਫ੍ਰੀ ਬਾਈ, ਡੇਲੀ ਅਪ ਡਾਊਨ ਜਮਾਂ ਫ੍ਰੀ। ਮੰਨ ਲਓ ਜਿਹੜੇ ਵਧੀਆ ਖਿਡਾਰੀ ਸੀਗੇ, ਖੁਰਾਕ ਨਹੀਂ ਲੈ ਸਕਦੇ, ਖੁਰਾਕ ਵੀ ਬਾਈ ਨੇ ਲੈ ਕੇ ਦਿੱਤੀ ਆ। ਇਸ ਵਾਰੀ ਬਾਈ ਵੱਲੋਂ ਜਮਾਂ ਫ੍ਰੀ ਇਹ ਕੈਂਪ ਲਗਾਇਆ ਜਾ ਰਿਹਾ, ਠੀਕ ਹੈ, ਜਿਸ ਵਿੱਚ ਕਿ ਕੋਈ ਵੀ ਮੰਨ ਲਓ ਆ ਕੇ ਇੱਥੇ ਮਿਹਨਤ ਲਾ ਸਕਦਾ। ਜੇ ਕੋਈ ਵਧੀਆ ਖਿਡਾਰੀ ਨਿਕਲਦਾ, ਵਧੀਆ ਮਿਹਨਤ ਕਰਦਾ, ਖੁਰਾਕ ਨਹੀਂ ਲੈ ਸਕਦਾ, ਉਹਨਾਂ ਨੂੰ ਖੁਰਾਕ ਪੰਚਾਇਤ ਵੱਲੋਂ ਵੀ ਸਪੋਰਟ ਕੀਤੀ ਜਾਊਗੀ, ਬਾਈ ਵੱਲੋਂ ਵੀ ਫੁੱਲ ਸਪੋਰਟ।